ਫੈਕਟ ਨੰਬਰ ਇੱਕ, ਲੋਕ ਆਪਣੀਆਂ ਅਸਲੀ ਫੀਲਿੰਗਸ ਛੁਪਾਉਂਦੇ ਹਨ। ਜ਼ਿਆਦਾਤਰ ਲੋਕ "ਮੈਂ ਠੀਕ ਹਾਂ" ਕਹਿੰਦੇ ਹਨ, ਪਰ ਇਹ ਸਿਰਫ ਇੱਕ ਦਿਖਾਵਾ ਹੁੰਦਾ ਹੈ। ਰਿਸਰਚ ਦੱਸਦੀ ਹੈ ਕਿ ਨੱਬੇ ਪਰਸੈਂਟ ਲੋਕ ਆਪਣੀ ਤਕਲੀਫ ਬਾਹਰ ਨਹੀਂ ਦਿਖਾਉਂਦੇ। ਇਸ ਲਈ ਕਦੇ ਕਿਸੇ ਦੀ ਮੁਸਕਰਾਹਟ ਦੇ ਪਿੱਛੇ ਵਾਲਾ ਦਰਦ ਅਣਦੇਖਾ ਨਾ ਕਰੋ। ਫੈਕਟ ਨੰਬਰ ਦੋ, ਚੁੱਪ ਲੋਕ ਸਭ ਤੋਂ ਵੱਧ ਸੋਚਦੇ ਹਨ। ਜੋ ਲੋਕ ਘੱਟ ਬੋਲਦੇ ਹਨ, ਉਹ ਘੱਟ ਨਹੀਂ, ਅਸਲ ਵਿੱਚ ਹੋਰਾਂ ਨਾਲੋਂ ਵੱਧ ਸੋਚਦੇ ਹਨ। ਤੇ ਜੋ ਕੁਇਟ ਪੀਪਲ ਹੁੰਦੇ ਹਨ, ਸਕੂਨ ਨਾਲ ਸਭ ਕੁਝ ਦੇਖਦੇ ਹਨ ਤੇ ਆਪਣਾ ਫੈਸਲਾ ਸੋਚ ਕੇ ਲੈਂਦੇ ਹਨ। ਫੈਕਟ ਨੰਬਰ ਤਿੰਨ, ਰਾਤ ਦਾ ਸਮਾਂ ਮਨ ਨੂੰ ਸੱਚਾ ਬਣਾ ਦਿੰਦਾ ਹੈ। ਗਿਆਰਾਂ ਵਜੇ ਤੋਂ ਬਾਅਦ ਸਾਡਾ ਦਿਮਾਗ ਕਾਮ ਹੋ ਜਾਂਦਾ ਹੈ। ਇਸ ਲਈ ਰਾਤ ਨੂੰ ਨੈਗੇਟਿਵ ਥਾਟਸ, ਇਮੋਸ਼ਨਲ ਅਤੇ ਮੈਮਰੀਜ਼ ਜ਼ਿਆਦਾ ਯਾਦ ਆਉਂਦੇ ਹਨ। ਇਸ ਸਮੇਂ ਦਿਮਾਗ ਸਭ ਤੋਂ ਓਨੈਸਟ ਹੁੰਦਾ ਹੈ। ਫੈਕਟ ਨੰਬਰ ਚਾਰ, ਦਿਮਾਗ ਨੂੰ ਦੁੱਖ ਜ਼ਿਆਦਾ ਯਾਦ ਰਹਿੰਦਾ ਹੈ। ਮਨੁੱਖੀ ਦਿਮਾਗ ਖਤਰੇ ਨੂੰ ਪਹਿਲਾਂ ਯਾਦ ਰੱਖਦਾ ਹੈ। ਇਸ ਲਈ ਬੁਰੇ ਪਲ, ਬੁਰੀਆਂ ਗੱਲਾਂ ਅਤੇ ਚੁੱਪ ਕਰਨ ਵਾਲੇ ਸ਼ਬਦ ਜ਼ਿਆਦਾ ਦਿਨ ਯਾਦ ਰਹਿੰਦੇ ਹਨ। ਇਹ ਸਾਡੀ ਸਰਵਾਈਵਲ ਦਾ ਹਿੱਸਾ ਹੈ। ਫੈਕਟ ਨੰਬਰ ਪੰਜ, ਇਮੋਸ਼ਨਲ ਅਟੈਚਮੈਂਟ ਚੁੱਪਚਾਪ ਹੁੰਦੀ ਹੈ। ਤੁਸੀਂ ਕਦੇ ਵੀ ਨਹੀਂ ਸਮਝਦੇ ਕਿ ਤੁਸੀਂ ਕਿਸੇ ਦੇ ਨਾਲ ਅਟੈਚ ਹੋ ਰਹੇ ਹੋ, ਪਰ ਜਦੋਂ ਉਹ ਦੂਰ ਜਾਣ ਲੱਗੇ ਤਾਂ ਇਹ ਦਰਦ ਤੁਹਾਨੂੰ ਆਪ ਦੱਸ ਦਿੰਦਾ ਹੈ ਕਿ ਅਟੈਚਮੈਂਟ ਕਿੰਨੀ ਡੂੰਘੀ ਸੀ। ਫੈਕਟ ਨੰਬਰ ਛੇ, ਓਵਰਥਿੰਕਿੰਗ ਐਨਰਜੀ ਖਾਂਦਾ ਹੈ। ਓਵਰਥਿੰਕਿੰਗ ਕਰਕੇ ਦਿਮਾਗ ਐਕਸਟਰਾ ਐਨਰਜੀ ਵਰਤਦਾ ਹੈ। ਇਸ ਲਈ ਬਹੁਤ ਸੋਚਣ ਵਾਲੇ ਲੋਕ ਚਾਹੇ ਕੁਝ ਵੀ ਨਾ ਕਰਨ, ਫਿਰ ਵੀ ਥੱਕ ਜਾਂਦੇ ਹਨ ਤੇ ਇਸ ਨੂੰ ਹੀ ਮੈਂਟਲ ਫਟੀਗ ਕਹਿੰਦੇ ਹਨ। ਫੈਕਟ ਨੰਬਰ ਸੱਤ, ਕੇਅਰਿੰਗ ਕਦੇ ਨਹੀਂ ਲੁਕਦੀ। ਜੇ ਕੋਈ ਤੁਹਾਡੀ ਪਰਵਾਹ ਕਰਦਾ ਹੈ ਤਾਂ ਤੁਸੀਂ ਉਸਦੇ ਬਿਹੇਵੀਅਰ ਤੋਂ ਤੁਰੰਤ ਸਮਝ ਜਾਓਗੇ, ਕਿਉਂਕਿ ਕੇਅਰ ਕਦੇ ਸ਼ਬਦਾਂ ਵਿੱਚ ਨਹੀਂ, ਐਕਸ਼ਨ 'ਚ ਦਿਖਾਈ ਦਿੰਦੀ ਹੈ। ਫੈਕਟ ਨੰਬਰ ਅੱਠ, ਕੌਨਫੀਡੈਂਸ ਲੁੱਕ ਨਾਲੋਂ ਜ਼ਿਆਦਾ ਅਟਰੈਕਟਿਵ ਹੁੰਦਾ ਹੈ। ਕਈ ਸਟੱਡੀਜ਼ ਦੱਸਦੀਆਂ ਹਨ, ਕੌਨਫੀਡੈਂਸ ਲੁੱਕ ਹਾਈਟ ਅਤੇ ਮਨੀ ਨਾਲੋਂ ਵੱਧ ਅਟਰੈਕਟਿਵ ਹੁੰਦਾ ਹੈ। ਇਸ ਲਈ ਆਪਣੇ ਆਪ ਤੇ ਭਰੋਸਾ ਰੱਖੋ। ਫੈਕਟ ਨੰਬਰ ਨੌਂ, ਸਰਕਾਜ਼ਮ ਪੀਪਲ। ਜਿਹੜੇ ਲੋਕ ਹਾਸੇ ਮਜ਼ਾਕ ਤੇ ਸਰਕਾਜ਼ਮ ਵਰਤਦੇ ਹਨ, ਉਹ ਬਹੁਤ ਹੀ ਤੇਜ਼ ਸੋਚ ਵਾਲੇ ਹੁੰਦੇ ਹਨ। ਉਹਨਾਂ ਦੇ ਦਿਮਾਗ ਕਨੈਕਸ਼ਨ ਤੇਜ਼ੀ ਨਾਲ ਕੰਮ ਕਰਦੇ ਹਨ। Fact number ਦਸ, music mood change ਕਰ ਦਿੰਦਾ ਹੈ। ਮਿਊਜ਼ਿਕ ਸਿਰਫ ਇੱਕ ਐਂਟਰਟੇਨਮੈਂਟ ਨਹੀਂ, ਇਹ ਇੱਕ ਥੈਰੇਪੀ ਹੈ। ਸਿਰਫ ਦਸ ਤੋਂ ਬਾਰਾਂ ਸੈਕਿੰਡ ਵਿੱਚ ਮਿਊਜ਼ਿਕ ਤੁਹਾਡਾ ਮੂਡ ਬਦਲ ਸਕਦਾ ਹੈ। ਇਸ ਲਈ ਆਪਣੀ ਪਲੇਲਿਸਟ ਹਮੇਸ਼ਾ ਪੋਜ਼ਿਟਿਵ ਰੱਖੋ। ਹਾਂਜੀ ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੇ ਕਿਹੜਾ ਸਾਈਕੋਲੋਜੀ ਫੈਕਟ ਤੁਹਾਨੂੰ ਸਭ ਤੋਂ ਵਧੀਆ ਲੱਗਾ ਤੇ ਤੁਹਾਡੇ ਦਿਲ ਨੂੰ ਟੱਚ ਕੀਤਾ, ਹੇਠਾਂ ਕਮੈਂਟ ਕਰਕੇ ਜ਼ਰੂਰ ਦੱਸੋ। ਮਿਲਦੇ ਹਾਂ ਨਵੀਂ ਵੀਡੀਓ ਵਿੱਚ।